ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ, ਇੱਕ ਜਾਣਕਾਰੀ ਸਾਂਝੀ ਕਰਨ ਲੱਗੇ, ਜਿਹੜੀ ਮੰਨ ਲਓ ਨਾ ਮੁੱਢਲੀ ਸਹਾਇਤਾ ਹੁੰਦੀ, ਜਿਹੜੀ ਮੁੱਢਲੀ ਸਹਾਇਤਾ ਦਾ ਇੱਕ ਬਾਕਸ ਹੁੰਦਾ, ਆਪਾਂ ਆਮ ਤੁਸੀਂ ਦੇਖਦੇ ਹੋਵੋਗੇ ਬੱਸਾਂ ਦੇ ਵਿੱਚ ਪਿਆ ਹੁੰਦਾ ਹੈਗਾ ਮੰਨ ਲਓ ਹੈ ਨਾ, ਉਹਦੇ ਵਿੱਚ ਕੀ ਕੀ ਸਮਾਨ ਜ਼ਰੂਰੀ ਹੋਣਾ ਚਾਹੀਦਾ ਹੈਗਾ। ਮੰਨ ਲਓ ਹੁਣ ਰੱਬ ਨਾ ਕਰੇ ਰਸਤੇ ਜਾਈ ਜਾਂਦੇ ਆਪਾਂ, ਕੋਈ ਪ੍ਰੋਬਲਮ ਆਉਂਦੀ ਹੈ ਬੰਦੇ ਨੂੰ ਹੈ ਨਾ, ਉਹਦੇ ਕੀ ਕੀ ਹੁੰਦਾ, ਉਹਦੇ ਬਾਰੇ ਆਪਾਂ ਥੋੜ੍ਹੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਤੁਹਾਡੇ ਨਾਲ। ਮੰਨ ਲਓ ਇੱਕ ਨਾ ਆਪਣੇ ਕੋਲੇ ਇਹ ਚੀਜ਼ਾਂ ਕੀ ਹੁੰਦੀਆਂ, ਜਿਹੜਾ ਮੁੱਢਲੀ ਸਹਾਇਤਾ ਦਾ ਬਾਕਸ ਹੁੰਦਾ, ਘਰਾਂ 'ਚ, ਫੈਕਟਰੀਆਂ 'ਚ, ਸਕੂਲਾਂ 'ਚ, ਬੱਸਾਂ 'ਚ, ਗੱਡੀਆਂ 'ਚ ਇਹ ਹੋਣਾ ਚਾਹੀਦਾ ਗਾ। ਉਹ ਜ਼ਰੂਰੀ ਚੀਜ਼ ਹੈ। ਮੁੱਢਲੀ ਸਹਾਇਤਾ ਮੇਨ ਪਹਿਲਾਂ ਆ ਜਾਂਦਾ ਹੈ। ਇਹਨੂੰ ਸੰਕਟ ਕਾਲ ਵੀ ਬੋਲਦੇ ਆਪਾਂ ਬਾਕਸ। ਜ਼ਰੂਰਤ ਪੈਣ 'ਤੇ ਆਪਣੇ ਲੋ ਇਹੀ ਚੀਜ਼ ਹੁੰਦੀ ਆਪਣੇ ਕੋਲ, ਨਾ ਤਾਂ ਉਦੋਂ ਵੀ ਆਪਾਂ ਇਹ ਹੁੰਦਾ ਵੀ ਹਸਪਤਾਲ 'ਚ ਪਹੁੰਚ ਸਕਦੇ ਹਾਂ ਹੈ ਨਾ। ਇਹ ਚੀਜ਼ਾਂ ਹੁੰਦੀਆਂ ਵੀ ਜ਼ਰੂਰੀ ਹੁੰਦਾ। ਉਹਦਾ ਕੀ ਹੁੰਦਾ ਗਾ, ਮੰਨ ਲਓ ਇੱਕ ਤੁਸੀਂ ਬਾਕਸ ਹੋਣਾ ਚਾਹੀਦਾ ਤੁਹਾਡੇ ਕੋਲ ਪਲਾਸ ਪਲਾਸਟਿਕ ਦਾ ਹੈ ਨਾ। ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਹੋਣਾ ਚਾਹੀਦਾ? ਕਾਟਨ ਹੋਣੀ ਚਾਹੀਦੀ ਤੁਹਾਡੇ ਕੋਲ, ਰੂੰ ਦੇ ਫੰਬੇ ਹੋਣੇ ਚਾਹੀਦੇ ਹੈ ਨਾ। ਰੂੰ ਦੇ ਫੰਬੇ ਵੀ ਨਾਲ ਤੀਲੀ 'ਤੇ ਵਲੇਟੇ ਹੋਣੇ ਚਾਹੀਦੇ ਤੁਹਾਡੇ ਕੋਲ ਰੂੰ ਦੇ ਫੰਬੇ, ਉਹ ਲੋੜ ਪੈ ਜਾਂਦੀ ਹੁੰਦੀ ਹੈ। ਬਟਸ ਬੋਲਦੇ ਇਹਨੂੰ, ਉਹ ਚੀਜ਼ ਹੋਣੀ ਚਾਹੀਦੀ। ਨਾਲ ਇੱਕ ਸੀਜ਼ਰ ਹੋਣੀ ਚਾਹੀਦੀ ਤੁਹਾਡੇ ਕੋਲੇ ਹੈ ਨਾ, ਇੱਕ ਸਾਬਣ ਹੋਣੀ ਚਾਹੀਦੀ ਉਹਦੇ ਵਿੱਚ, ਇੱਕ ਸਪਿਰਟ ਹੋਣਾ ਚਾਹੀਦਾ, ਬੀਟਾਡੀਨ ਹੋਣੀ ਚਾਹੀਦੀ ਹੈ, ਪੱਟੀਆਂ ਹੋਣੀਆਂ ਚਾਹੀਦੀਆਂ, ਚੌੜੀ ਪੱਟੀ ਆਉਂਦੀ ਹੈ ਇੱਕ, ਬੈਂਡੇਜ ਬੋਲਦੇ ਆ ਇਹਨੂੰ, ਛੇ ਇੰਚੀ, ਦੋ ਇੰਚੀ ਆਉਂਦੀ ਹੈ ਬੈਂਡੇਜ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਤੁਹਾਡੇ ਕੋਲੇ। ਨਾਲ ਹੀ ਆਪਣੇ ਕੋਲੇ ਕਾਗਜ਼ ਵੀ ਹੋਣਾ ਚਾਹੀਦਾ, ਇੱਕ ਪੈੱਨ ਵੀ ਹੋਣਾ ਚਾਹੀਦਾ, ਜਿਹਤੇ ਮਤਲਬ ਕੋਈ ਬੰਦੇ ਨੂੰ ਕੋਈ ਕੋਈ ਵੀ ਚੀਜ਼ ਆਪਾਂ ਐਡਰੈਸ ਵੀ ਲਿਖ ਸਕਦੇ, ਕੋਈ ਦਵਾਈ ਵੀ ਲਿਖ ਕੇ ਦੇ ਸਕਦੇ ਹਾਂ ਮੌਕੇ 'ਤੇ ਹੈ ਨਾ। ਇਹ ਚੀਜ਼ ਹੋਣੀ ਚਾਹੀਦੀ ਹੈਗੀ ਵਿੱਚ। ਹਾਈਡਰੋਜਨ ਹੋਣੀ ਚਾਹੀਦੀ ਹੈਗੀ, ਨਾਲ ਪੇਨ ਕਿਲਰ ਦਵਾਈ ਹੋਣੀ ਚਾਹੀਦੀ, ਪੀ ਸੀ ਐਮ ਗੋਲੀਆਂ ਹੋਣੀਆਂ ਚਾਹੀਦੀਆਂ, ਡਿਕਲੋਪਰਾ ਹੋਣੀਆਂ ਚਾਹੀਦੀਆਂ ਨਾਲ ਇੱਕ ਇੱਕ ਪੱਤਾ ਉਹਦਾ। ਮੰਨ ਲਓ ਕੋਈ ਜਾਂਦੇ ਆ ਵੀ ਇਹ ਗੱਡੀ 'ਚ ਹੋਣਾ ਚਾਹੀਦਾ ਆਪਣੇ ਕੋਲੇ, ਬੱਸਾਂ 'ਚ, ਘਰਾਂ 'ਚ, ਸਕੂਲਾਂ 'ਚ, ਫੈਕਟਰੀਆਂ 'ਚ ਹੋਣਾ ਚਾਹੀਦਾ। ਜਾਣਕਾਰੀ ਹੋਣੀ ਚਾਹੀਦੀ ਹੈ ਨਾਲ ਥੋੜ੍ਹੀ ਮੋਟੀ, ਹਰੇਕ ਨੂੰ ਹੁੰਦੀ ਹੈ ਤਕਰੀਬਨ ਹੈ ਨਾ। ਮੋਬਾਈਲਾਂ 'ਤੇ ਹਰੇਕ ਚੀਜ਼ ਹੁਣ ਅੱਜ ਕੱਲ੍ਹ ਆਸਾਨ ਹੋ ਗਈ ਹੈ, ਹਰੇਕ ਬੰਦੇ ਨੂੰ ਪਤਾ ਹੀ ਇਹ ਚੀਜ਼ਾਂ ਬਾਰੇ। ਪਰ ਇਹ ਮੇਰੇ ਦਿਮਾਗ 'ਚ ਇਸ ਵੀ ਚੀਜ਼ ਸਾਂਝੀ ਕਰਕੇ ਬਹੁਤ ਵੱਡੀ ਜ਼ਰੂਰੀ ਹੁੰਦੀ ਹੈ ਇਹ ਚੀਜ਼, ਮੁੱਢਲੀ ਸਹਾਇਤਾ ਜਿਹੜੀ ਪਹਿਲਾਂ ਦੇਣੀ ਹੁੰਦੀ ਹੈ ਆਪਾਂ ਬੰਦੇ ਨੂੰ। ਕਿਉਂ ਕਰਨ ਵਾਲਾ ਮਹਾਰਾਜ ਹੁੰਦਾ, ਫਿਰ ਆਪਾਂ ਕੌਣ ਹੁੰਦੇ ਕਿਸੇ ਦੀ ਮਦਦ ਕਰਨ ਲਈ? ਉਹੀ ਕਰਾਉਂਦਾ ਹੈਗਾ, ਜੇ ਕਿਸੇ ਨੂੰ ਗੁਣ ਦਿੰਦਾ ਫਿਰ ਹੀ ਹੁੰਦੀ ਹੈ ਹੈ ਨਾ, ਇਹ ਚੀਜ਼ ਹੁੰਦੀ ਹੈ। ਪਰ ਇੰਨੀ ਕੁ ਹੋਣੀ ਚਾਹੀਦੀ ਆਪਾਂ ਵੀ ਕਿਸੇ ਦੇ ਕੰਮ ਆ ਸਕਦੀ ਹੈ ਨਾ। ਇਹੋ ਜਿਹੀ ਹੋਰ ਜਾਣਕਾਰੀ ਸਾਂਝੀ ਕਰਨ ਲਈ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ 'ਤੇ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।